ਜ਼ਮੀਨ ਦੇ ਕੇਸ ਦੇ ਵਿੱਚੋਂ ਸਰਪੰਚ ਸਮੇਤ ਉਸਦੇ ਦੋ ਬੇਟਿਆਂ ਨੂੰ ਬਾਹਰ ਕੱਢਣ ਦੇ ਲਈ DSP ਦੇ ਸਹਾਇਕ ਰੀਡਰ ਨੇ ਮੰਗੇ ਸੀ 5 ਲੱਖ ਰੁਪਏ। 2 ਲੱਖ ਰੁਪਏ ਵਿੱਚ ਹੋਇਆ ਸੌਦਾ, 1 ਲੱਖ ਰੁਪਇਆ ਰਿਸ਼ਵਤ ਲੈਂਦਾ ਰੰਗੇ ਹੱਥੀਂ ਕਾਬੂ। DSP ਦੀ ਗੱਡੀ ਦੇ ਵਿੱਚੋਂ ਮਿਲਿਆ ਇਹ 1 ਲੱਖ ਰੁਪਇਆ। ਮਾਮਲਾ DSP ਭੁੱਚੋ ਨਾਲ ਸੰਬੰਧਿਤ ਥਾਣੇ ਨਥਾਣੇ ਦਾ, ਜਿੱਥੇ ਥਾਣਾ ਨਥਾਣਾ ਦੇ ਅਧੀਨ ਇੱਕ ਪਿੰਡ ਦੇ ਸਰਪੰਚ ਅਤੇ ਉਸਦੇ ਦੋ ਬੇਟਿਆਂ ਦੇ ਉੱਤੇ ਜ਼ਮੀਨੀ ਵਿਵਾਦ ਨੂੰ ਲੈ ਕੇ ਮਾਮਲਾ ਦਰਜ ਕੀਤਾ ਗਿਆ ਸੀ। ਉਸਦੀ ਪਤਨੀ ਦਾ ਕਹਿਣਾ ਹੈ ਕਿ ਉਸਦੇ ਪਤੀ ਅਤੇ ਉਸਦੇ ਬੇਟਿਆਂ ਦੇ ਉੱਤੇ ਗਲਤ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਉਹਨਾਂ ਨੂੰ ਮਾਮਲੇ ਦੇ ਵਿੱਚੋਂ ਕੱਢਣ ਦੇ ਲਈ ਉਸਨੇ SSP ਦੇ ਕੋਲ ਇੱਕ ਇਨਕੁਆਰੀ ਆਪਣਾ ਲਗਵਾਈ ਸੀ, ਜੋ DSP Bhucho ਕਰ ਰਹੇ ਸਨ ਅਤੇ DSP Bhucho ਦਾ ਸਹਾਇਕ ਰੀਡਰ, ਜਿਸ ਨੇ 5 ਲੱਖ ਰੁਪਏ ਦੀ ਇਹਨਾਂ ਨੂੰ ਆਪਣਾ ਬਾਹਰ ਕੱਢਣ ਦੇ ਲਈ ਇਹਨਾਂ ਦੇ ਕੋਲੋਂ 5 ਲੱਖ ਰੁਪਏ ਦੀ ਮੰਗ ਕੀਤੀ ਸੀ ਅਤੇ ਉਸਦੀ ਆਪਣਾ ਜੋ ਆਪਣਾ ਸ਼ਿਕਾਇਤਕਰਤਾ ਹੈ, ਉਸਦਾ ਕਹਿਣਾ ਹੈ ਕਿ 2 ਲੱਖ ਰੁਪਏ ਵਿੱਚ ਸੌਦਾ ਹੋਇਆ ਤੇ ਅੱਜ 1 ਲੱਖ ਰੁਪਈਆ ਉਸਨੇ ਇਸ ਨੂੰ ਆਪਣਾ ਇਹ ਜੋ ਹੌਲਦਾਰ ਵੀ ਆਪਣਾ ਰੈਂਕ ਦਾ ਬੰਦਾ ਹੈ, ਸਹਾਇਕ ਰੀਡਰ ਜੋ ਹੈ DSP Bhucho ਦਾ, ਉਸ ਨੂੰ ਦਿੱਤਾ ਗਿਆ ਤੇ ਉਸਨੇ ਇਹ 1 ਲੱਖ ਰੁਪਈਆ DSP ਦੀ ਗੱਡੀ ਦੇ ਵਿੱਚ ਰੱਖ ਦਿੱਤਾ ਸੀ, ਜਿਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਆਪਣਾ ਟਰੈਪ ਲਗਾਇਆ ਅਤੇ ਇਹ 1 ਲੱਖ ਰੁਪਈਆ DSP ਦੀ ਗੱਡੀ ਦੇ ਵਿੱਚੋਂ ਇਹਨਾਂ ਵੱਲੋਂ ਬਰਾਮਦ ਕੀਤਾ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਇਸ ਸੰਬੰਧੀ ਕੀ ਕਹਿੰਦੇ ਨੇ ਸ਼ਿਕਾਇਤਕਰਤਾ ਅਤੇ SHO vigilance Amandeep Singh. ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਸਾਰਾ ਮਾਮਲਾ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ, ਕਲਿਆਣ ਸੁੱਖੇ ਤੋਂ।
ਕੀ ਮਾਮਲਾ ਹੈ? ਕਿਸ ਮਾਮਲੇ ਤੁਹਾਡੇ ਬੇਟੇ ਨੂੰ ਫਸਾਇਆ ਗਿਆ?
ਇਹ ਨਾ ਜੀ 20/5 ਨੂੰ ਹੋਇਆ ਨਥਾਣੇ ਥਾਣੇ ਦੇ ਵਿੱਚ, ਜਿਹਦੇ ਵਿੱਚ ਦੋਨੋਂ ਬੇਟੇ ਤੇ ਮੇਰੇ ਹਸਬੰਡ ਸਰਪੰਚ ਕੁਲਵਿੰਦਰ ਸਿੰਘ। ਮੈਂ ਇਹਨਾਂ ਨੂੰ ਵੀ ਦੁਬਾਰਾ ਇਹਨਾਂ ਨੂੰ ਜਦੋਂ ਇਨਕੁਆਰੀ ਵਾਸਤੇ ਐਪਲੀਕੇਸ਼ਨ ਲਾਈ ਇਹਨਾਂ ਕੋਲ, SSP madam ਨੂੰ ਦਿੱਤੀ, ਉਹਨਾਂ ਨੇ ਇਹਨਾਂ ਨੂੰ ਮਾਰਕ ਕੀਤੀ। ਹੁਣ ਉਹਦੇ ਵਿੱਚ DSP Bhucho ਨੂੰ ਜੀ।
ਕਿਹਨਾਂ ਨੂੰ?
ਉਹਦੇ ਵਿੱਚ ਰਾਜਕੁਮਾਰ ਹੈ ਜੀ ਇਹਨਾਂ ਦੇ, ਉਹ ਮੈਨੂੰ ਤਾਂ ਹੁਣ ਇਦੋਂ ਪਹਿਲਾਂ ਰੀਡਰ ਕਹਿੰਦੇ ਸੀਗੇ ਤੇ ਹੁਣ ਜਦੋਂ ਫੜੇ ਗਏ ਕਹਿੰਦੇ ਮੈਂ ਤਾਂ ਗਨਮੈਨ ਹੈ ਜੀ। ਤੇ ਉਹਨਾਂ ਨੇ ਮੇਰੇ ਤੋਂ 5 ਲੱਖ ਦੀ ਡਿਮਾਂਡ ਕੀਤੀ ਸੀਗੀ, ਜਦ ਕਿ ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦਿੱਤੇ ਸੀਗੇ ਵੀ ਇਹ ਪਰਚਾ ਬਿਲਕੁਲ ਝੂਠਾ ਹੈਗਾ, ਵੀ ਇਹਦੇ ਵਿੱਚ ਕੋਈ ਵੀ ਇਨਵੋਲਵ ਨਹੀਂ ਹੈਗੇ ਇਹ। ਉਹਨਾਂ ਦੇ ਬਾਵਜੂਦ ਵੀ ਇਹਨਾਂ ਨੇ ਮੇਰੇ ਤੋਂ 5 ਲੱਖ ਦੀ ਮੰਗ ਕੀਤੀ, ਜਿਹਦੇ ਵਿੱਚ ਅੱਜ 1 ਲੱਖ ਰੁਪਏ ਪਿੱਛੇ ਮੈਂ ਉਹਨਾਂ ਨੂੰ ਦਿੱਤਾ।
ਉਹਨੇ ਕੁਝ ਦੱਸਿਆ ਵੀ ਪੈਸੇ ਗਾਹਕ ਕਿਹਨੂੰ ਦੇਂਗੇ?
ਮੈਨੂੰ ਤਾਂ ਇਹਨੇ ਇਹ ਕਿਹਾ ਸੀ ਵੀ DSP ਸਾਹਿਬ ਨੇ ਕਿਹਾ।
ਅੱਛਾ, ਡੀਲ ਤੁਹਾਨੂੰ ਇਹੀ ਕਰ ਰਹੇ ਸੀ ਇਹਨਾਂ ਦਾ?
ਇਹੀ ਕਰ
ਕਿਸ ਮਾਮਲੇ 'ਚ ਤੁਹਾਡੇ ਸੀਗਾ
ਪਰਚਾ ਕਾਹਦਾ ਹੋਇਆ ਸੀ?
ਪਰਚਾ ਸਾਡਾ ਜ਼ਮੀਨੀ ਵਿਵਾਦ ਚੱਲਦਾ ਹੈ।
ਪੈਸੇ ਅੱਜ ਮੰਗਾਏ ਗਏ ਸੀ ਤੁਹਾਡੇ ਤੋਂ?
ਪੈਸੇ, ਹਾਂਜੀ।
ਇਹ ਤੁਸੀਂ ਪੈਸੇ ਦਾ ਜਿਹੜਾ ਮਾਮਲਾ ਹੈ, ਉਹ ਤੁਹਾਨੂੰ ਫੋਨ ਕਾਲ ਕਰਦਾ ਸੀ ਜਾਂ personally ਮਿਲ ਕੇ?
ਫੋਨ ਕਾਲ। ਪਹਿਲਾਂ ਪਰਸਨਲੀ ਵੀ ਕਹਿੰਦਾ ਸੀ, ਫੋਨ ਕਾਲ ਵੀ ਕਰਦਾ ਸੀ।
ਸਿੱਧੇ 5 ਲੱਖ ਹੀ ਮੰਗੇ ਕਿ ਪਹਿਲਾਂ ਘੱਟ ਮੰਗੇ ਹੈਗੇ?
ਪੰਜ ਪੰਜ ਹੀ ਮੰਗਿਆ ਸੀ, 5 ਤੋਂ 2 ਤੇ ਆ ਗਿਆ ਸੀ।
ਦੋ ਤੇ ਆ ਗਏ।
ਦੋ ਤੇ।
ਅੱਜ ਕਿੰਨੇ ਦਿੱਤੇ?
ਅੱਜ ਮੈਂ 1 ਲੱਖ ਰੁਪਏ ਦਿੱਤਾ ਸੀ।
1 ਲੱਖ ਦਿੱਤਾ?
ਹਾਂਜੀ।
ਤੇ ਕਿੰਨੇ ਵਜੇ ਦਿੱਤਾ ਸੀ ਤੁਸੀਂ?
2 ਵਜੇ ਦਾ ਟਾਈਮ ਸੀ ਮੇਰੇ ਕੋਲ।
ਥਾਣੇ ਵਿੱਚ ਹੀ ਦਿੱਤਾ ਸੀ?
ਇੱਥੇ, ਹਾਂਜੀ।
ਤੇ ਉਹਨਾਂ ਨੇ ਫਿਰ ਗਾਂਹ ਪੇਮੈਂਟ ਕਿੱਥੇ ਲੈ ਕੇ ਗਏ?
ਉਹਨਾਂ ਨੇ ਉਹਨਾਂ ਨੇ ਗਾਂਹ ਲਿਆ ਕੇ ਇੱਥੇ ਗੱਡੀ 'ਚ ਰੱਖਤੀ ਜੀ। ਪਹਿਲਾਂ ਮੈਨੂੰ 10-15 ਮਿੰਟ ਬਿਠਾਈ ਰੱਖਿਆ, ਕਹਿੰਦੇ ਮੈਂ ਡਿਪਟੀ ਸਾਹਿਬ ਨਾਲ ਗੱਲ ਕਰਿਆ ਵਾਂ ਵੀ ਲੱਖ ਫੜ ਲਾਂ ਜਾਂ ਨਾ ਫੜ ਲਾਂ।
ਤੁਸੀਂ ਇਸ ਗੱਲ ਨੂੰ ਲੈ ਕੇ ਵਿਜੀਲੈਂਸ ਨਾਲ ਤੁਹਾਡੀ ਤਾਲਮੇਲ ਰਹਿੰਦਾ?
ਹਾਂਜੀ ਹਾਂਜੀ।
ਠੀਕ ਹੈ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਕ ਰੇਡ ਕੀਤੀ ਗਈ ਹੈ?
ਇਹ ਪਰਮਜੀਤ ਕੌਰ ਜਿਹੜੇ ਕਲਿਆਣ ਸੁੱਖਾ ਮਦਈ ਸਾਡੇ, ਇਹਨਾਂ ਨੇ ਜਿਹੜੀ ਸਾਡੇ ਕੋਲੇ ਕੰਪਲੇਂਟ ਕੀਤੀ ਸੀਗੀ ਕਿ ਜਿਹੜਾ ਹੈਗਾ 70 ਨੰਬਰ ਮੁਕੱਦਮਾ ਦਰਜ ਹੈ 2025 ਦਾ ਨਥਾਣੇ ਥਾਣੇ ਦੇ ਵਿੱਚ। ਉਸ ਦੇ ਸੰਬੰਧ ਜਿਹੜਾ ਹੈਗਾ ਉਹਨਾਂ ਦੇ ਵਰਜ਼ਨ ਮੁਤਾਬਕ ਉਹਨਾਂ ਦੇ ਜਿਹੜੇ ਹੈਗੇ ਹਸਬੰਡ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਗਿਆ ਸੀ, ਜਿਸ ਦੇ ਬਿਹਾਫ ਤੇ ਉਹਨਾਂ ਨੇ ਕੰਪਲੇਂਟ ਬੇਗਾਹੀ ਦਿੱਤੀ ਸੀਗੀ ਐਸਐਸਪੀ ਦਫ਼ਤਰ, ਜਿਹੜੀ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀਗੀ। ਉਹਦੇ ਸੰਬੰਧ ਜਿਹੜੇ ਇਹਨਾਂ ਦੇ ਨਾਲ ਇੱਕ ਰਾਜਕੁਮਾਰ ਸਹਾਇਕ ਰੀਡਰ ਕੰਮ ਕਰਦਾ ਹੈਗਾ, ਉਹਨੇ ਜਿਹੜੀ ਹੈਗੀ ਹੈ ਮਦਈ ਤੋਂ 2 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਡਿਮਾਂਡ ਕੀਤੀ, ਜਿਸ ਦੇ ਤਹਿਤ ਅਸੀਂ ਆਪਦਾ ਇੱਕ ਟਰੈਪ ਵਿਛਾਇਆ, ਜਿਸ ਦੇ ਵਿੱਚ ਉਹ ਲੱਖ ਰੁਪਇਆ ਲੈਂਦੇ ਨੂੰ ਰੈੱਡ ਹੈਂਡਡ ਅਸੀਂ ਉਹਨੂੰ ਜਿਹੜਾ ਕਾਬੂ ਕੀਤਾ ਹੈ।
ਸਹਾਇਕ ਰੀਡਰ ਕਿਹਦਾ ਜੀ ਇਹ?
ਇਹ ਡਿਪਟੀ ਸਾਹਿਬ ਨਾਲ ਸੈਕਟਰੀ ਸੀ।
ਕਿਹੜੇ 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 ਨੇ ਡਿਪਟੀ ਸਾਹਿਬ, ਕਿਹੜੇ ਨੇ?
ਤੇ ਪੈਸੇ ਪੈਸੇ ਪੈਸੇ
ਇਹ ਥਾਣਾ ਪੁੱਛੋ ਪੁੱਛੋ ਪੁੱਛੋ।
ਪੈਸੇ ਕਿੱਥੋਂ ਬਰਾਮਦ ਪੈਸੇ ਕਿੱਥੋਂ ਬਰਾਮਦ ਹੋਏ?
ਪੈਸੇ ਕਿੱਥੋਂ ਬਰਾਮਦ ਹੋਏ?
ਇਹ ਡਿਪਟੀ ਸਾਹਿਬ ਦੀ ਜਿਹੜੀ ਹੈਗੀ ਆ, ਉਹਨੇ ਜਿਹੜਾ ਇੱਥੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੀ ਗੱਡੀ 'ਚ ਰੱਖਤੇ ਸੀ, ਉੱਥੋਂ ਰਿਕਵਰੀ ਹੋਈ।
ਗੱਡੀ ਕਿਹਦੀ ਹੈ?
ਕਿਹੜੇ ਰੈਂਕ ਦਾ ਆਦਮੀ ਜਿਹੜਾ ਵਿਅਕਤੀ ਹੈ ਇਹ?
ਹਾਂਜੀ,
ਕਿਹੜੇ ਰੈਂਕ ਦਾ ਵਿਅਕਤੀ ਹੈ ਜਿਹੜਾ ਤੁਸੀਂ?
ਇਹ ਅਸੀਂ ਜਿਹੜੀ ਹੈਗਾ ਆਪਣਾ ਪੜਤਾਲ ਕਰ ਰਹੇ ਹੈਗੇ ਆ, ਜੋ ਵੀ ਹੁੰਦਾ।
ਇਹ ਗੱਡੀ ਕਿਹਦੀ ਹੈ ਸਰ?
ਆ ਡਿਪਟੀ ਸਾਹਿਬ ਦੇ
ਹਾਂਜੀ, ਗੱਡੀ ਕਿਹਦੇ ਨਾਂ ਤੇ ਇਹ ਤਫਤੀਸ਼ ਚੱਲ ਰਹੀ ਹੈ, ਕਿਉਂਕਿ ਇਹ ਜਿਹੜੇ ਹਜੇ ਡਿਸਟ੍ਰਿਕਟ ਮੁੱਢਲੀ ਤੋਂ ਸਟੇਜ ਤੇ ਅਸੀਂ ਨਹੀਂ ਕਹਿ ਸਕਦੇ।
ਗੱਡੀ ਕਿਹਦੇ ਨਾਂ ਤੇ ਹੈ?
ਜਿਹੜਾ ਵਿਅਕਤੀ ਫੜਿਆ ਗਿਆ ਹੈ, ਉਹ ਵੀ ਆਪਾਂ ਉਹ ਵਿਅਕਤੀ ਕਿਸ ਰੈਂਕ ਦਾ ਬੰਦਾ ਹੈ?
ਇਹ ਹੈਡ ਕਾਂਸਟੇਬਲ।
ਇਹ ਡਿਪਟੀ ਸਾਹਿਬ ਦੀ ਗੱਡੀ 'ਚ ਪੈਸੇ ਰੱਖੇ, ਲੱਗਦਾ ਵੀ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੋ ਸਕਦੀ ਹੈ?
ਇਸ ਸੰਬੰਧੀ ਤਫਤੀਸ਼ ਕਰ ਰਹੇ ਹਾਂ। ਜੇਕਰ ਡਿਪਟੀ ਸਾਹਿਬ ਦਾ ਜਾਂ ਹੋਰ ਕਿਸੇ ਦਾ ਵੀ ਰੋਲ ਆਊਗਾ ਤਾਂ ਅਸੀਂ ਪ੍ਰੋਪਰ ਪ੍ਰੋਸੀਜਰ ਨਾਲ ਜਿਹੜਾ ਹੈਗਾ ਉਹਨਾਂ ਨੂੰ ਵੀ ਜਿਹੜਾ ਹੈਗਾ ਕਿਸੇ ਨੂੰ ਬਖਸ਼ਾਂਗੇ
ਮਾਮਲੇ ਦੀ ਜਾਂਚ ਕੌਣ ਕਰ ਰਿਹਾ ਸੀ, ਜਿਹੜੀ ਇਨਕੁਆਇਰੀ ਕੌਣ ਕਰ ਰਿਹਾ ਸੀ?
ਨਹੀਂ। ਡਿਪਟੀ ਸਾਹਿਬ ਕੋਲ।